ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਆਹ ਨੇ ਆਪਣੇ ਜਾਨਵਰ ਬੱਚੇ ਜਿਹੜੇ ਹੁਣ ਬਚਾਏ ਨੇ ਆਪਾਂ, ਠੀਕ ਆ। ਪਹਿਲਾਂ ਵਾਲਾ ਪੂਰ ਤੁਹਾਨੂੰ ਪਤਾ ਹੀ ਸੀਗਾ, ਕਬੂਤਰਾਂ ਨੇ ਜਮਾਂ ਰੋਡੇ ਭੋਡੇ ਕਰਤੇ ਸੀ। ਕੁਛ ਕੁ ਇਹਦੇ ਚੋਂ ਵੱਡੇ ਬੱਠੇ ਨੇ ਤੇ ਆਹ ਕੁਛ ਆਪਣੇ ਛੋਟੇ ਨੇ, ਠੀਕ ਆ। ਆਹ ਬੱਚੇ ਕਢਾਏ ਨੇ ਹੁਣ ਬਈ ਆਪਾਂ, ਠੀਕ ਆ। ਕੁਛ ਕੁ ਇਹਨਾਂ ਚੋਂ ਵੱਡੇ ਪੱਠੇ ਨੇ ਆਪਣੇ ਜਿਹੜੇ ਪਹਿਲਾਂ ਵਾਲੇ ਨੇ ਹਨਾ, ਕੁਛ ਕੁ ਹੁਣ ਨਵੇਂ ਨੇ, ਆਹ ਬੈਠੇ ਕੱਚੇ ਬੱਚੇ, ਠੀਕ ਆ। ਤੇ ਆਪਣੇ ਕੋਲੇ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਬਲੱਡ ਹੀ ਹੈਗਾ ਬਾਈ, ਠੀਕ ਆ। ਆਹ ਆਪਣੇ ਨੀਲੇ ਡੱਬੇ ਤੇ ਆਪਣੇ ਲਾਲ ਡੱਬੇ ਕਾਕੇ ਵਾਲੇ। ਇਹਦਾ ਦੂਜਾ ਭਾਈ ਦਿਖਾਉਣਾ ਤੁਹਾਨੂੰ, ਆਹ ਬੈਠਾ, ਇਹ ਜਮਾ ਮਾਂ ਤੇ ਗਿਆ। ਆਹ ਦੇਖੋ ਡੱਬੇ, ਇਹ ਕਾਕੇ ਵਾਲੇ ਜਾਂਦੇ ਨਹੀਂ ਬਈ ਛੇਤੀ ਕਿਤੇ, ਠੀਕ ਆ। ਇਹਦੀ ਮਾਂ ਬਾਜੀ ਉੱਡੀ ਹੋਈ ਆ, ਠੀਕ ਆ। ਆ ਬੈਠੇ, ਇਧਰੋਂ ਸੂਰਜ ਪੈਂਦਾ ਹੋਊ ਤੁਹਾਨੂੰ। ਆ ਆਪਣੇ ਪੱਲੇ ਵਾਲੇ, ਆ ਬੈਠਾ ਕਾਲਾ ਚੀਨਾ ਜਿਹੜਾ ਪੱਲੇ ਵਾਲਾ ਇਹ, ਠੀਕ ਆ। ਆ ਆਪਣਾ ਮੋਗੇ ਵਾਲਾ ਬਲਾਡਾ ਸ਼ਾਹ ਅੱਖਾਂ। ਇਹ ਤੋਂ ਬਾਅਦ ਬਈ ਤੁਹਾਨੂੰ ਸਾਰੀਆਂ ਜੋੜੀਆਂ ਦੇ ਵੀ ਨਾ, ਸਾਰੀਆਂ ਦਾ ਆਪਾਂ ਹਨਾ, ਜਿਹੜੀਆਂ ਜਿਹੜੀਆਂ ਜੋੜੀਆਂ ਨੇ ਜਾਂ ਉਹਨਾਂ ਦਾ ਗਾਹਾਂ ਬਲੱਡ ਆ, ਸਾਰਿਆਂ ਦਾ ਆਪਾਂ ਟੋਟਲ ਤੁਹਾਨੂੰ ਸ਼ੌਂਕ ਕਰਾਵਾਂਗੇ। ਬਸ ਭਰਾ ਬਣ ਕੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਗਾਂਹ ਸ਼ੇਅਰ ਕਰਿਆ ਕਰੋ ਹਨਾ। ਤੇ ਜਿੰਨਾ ਟਾਈਮ ਹੁਣ ਵੀਡੀਓ ਨਹੀਂ ਪਈ ਬਈ, ਨਹੀਂ ਪਈ ਕੁਛ ਕਾਰਨਾਂ ਕਰਕੇ, ਮਜਬੂਰੀ ਸੀ, ਬਿਮਾਰੀਆਂ ਕਰਕੇ ਹਨਾ। ਚੱਲ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਦੇ ਘਰ ਪਰਿਵਾਰ ਤੇ, ਤੇ ਅਰਦਾਸ ਕਰਿਆ ਕਰੋ ਬਈ। ਤੇ ਬਸ ਬਿਮਾਰੀ ਤੋਂ ਰੱਬ ਬਚਾਈ ਰੱਖੇ, ਹੋਰ ਕੋਈ ਚੱਕਰ ਨਹੀਂ, ਠੀਕ ਆ। ਆ ਬੈਠੇ ਨੇ ਆਪਣੇ ਸਾਰੇ, ਠੀਕ ਆ। ਆ ਬੈਠਾ ਆਪਣਾ ਮਾਂ ਕੰਨੀ ਬਈ, ਇਹ ਪੁੰਨੂ ਵਾਲਾ ਪਿਓ ਇਹਦਾ ਰਾਜਨ ਵਾਲਿਆਂ ਚੋਂ ਆ, ਠੀਕ ਆ। ਇਹ ਕਾਲਾ ਚੀਨਾ ਕੱਢਿਆ ਇਹਨੇ। ਉਹ ਰੱਤਾ ਆਪਣਾ ਵੱਡਾ ਜਿਹੜਾ ਕਾਲਾ ਕਬੂਤਰ ਆਪਣਾ ਹਨਾ, ਉਹਦਾ ਸਕਾ ਭਾਈ ਆ। ਤੇ ਆਹ ਉਸੇ ਨੇ ਕਾਲੇ ਨੇ ਦੋ ਬੱਚੇ ਕੱਢਿਆ, ਇੱਕ ਡੱਬਾ ਤੇ ਇੱਕ ਨੀਲਾ, ਠੀਕ ਆ। ਤੇ ਇੱਕ ਆਹ ਆਪਣਾ ਲਾਲ ਡੱਬਾ, ਠੀਕ ਆ, ਸਿਰ ਤੇ ਡੱਬਾ ਇਹਨਾਂ ਦੇ। ਤੇ ਆਹ ਟਾਈਮ ਬਈ ਆਪਾਂ ਗੱਲ ਕਰਦੇ ਹਾਂ ਹੁਣ ਖੁਰਾਕ ਦੀ, ਠੀਕ ਆ। ਬਾਈ ਬਣ ਕੇ ਐਵੇਂ ਭੇਡ ਚਾਲ ਨਾ ਬਣਿਆ ਕਰੋ, ਠੀਕ ਆ, ਕਿਉਂਕਿ ਲੋਕਾਂ ਪਿੱਛੇ ਲੱਗ ਕੇ ਬਈ ਮਹਿੰਗੀਆਂ ਮਹਿੰਗੀਆਂ ਖੁਰਾਕਾਂ ਪਾਉਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਕਹਿੰਦੇ ਜੇ ਨਸਲੀ ਘੋੜਾ ਹੋਵੇ ਨਾ, ਉਹਨੇ ਆਪਦੀ ਨਸਲ ਦਿਖਾਈ ਦੇਣੀ ਹੈ, ਠੀਕ ਆ। ਖੁਰਾਕ ਚਾਹੇ ਉਹਨੂੰ ਬੱਤ ਦੀ ਵੀ ਪੈ ਜੇ, ਠੀਕ ਆ। ਇੰਨੀ ਕੁ ਖੁਰਾਕ ਪਵੇ ਵੀ ਜਿੰਨੇ ਨਾਲ ਸਰੀਰ ਸੈੱਟ ਰਹੇ, ਠੀਕ ਆ। ਸੋ ਖੁਰਾਕ ਦੱਸਦਾ ਮਿੱਤਰ ਪਿਆਰਿਓ, ਪਹਿਲੇ ਨੰਬਰ 'ਤੇ ਤਾਂ ਕਣਕ ਹੀ ਆ ਆਪਣੀ, ਠੀਕ ਆ। ਜਿਵੇਂ ਆਪਾਂ ਦਸ ਕਿੱਲੋ ਕਣਕ ਲੈ ਲਈ, ਠੀਕ ਆ, ਵਿੱਚ ਬਾਈ ਦੋ ਕਿੱਲੋ ਪਾ ਲਓ ਛੋਲਿਆਂ ਦੀ ਦਾਲ, ਠੀਕ ਆ, ਦੋ ਕਿੱਲੋ ਹੀ ਪਾ ਲਓ ਮੋਠ, ਠੀਕ ਆ, ਅਤੇ ਤਾਰਾ ਮੀਰਾ, ਠੀਕ ਹੈ, ਕਿੱਲੋ ਡੇਢ ਕਿੱਲੋ ਤਾਰਾ ਮੀਰਾ ਵਿੱਚ ਪਾ ਲਿਓ, ਜ਼ਰੂਰੀ ਹੈ ਬਾਈ। ਅਤੇ ਇੱਕ ਸੋਇਆਬੀਨ, ਠੀਕ ਹੈ, ਦੋ ਕਿੱਲੋ ਹੀ ਸੋਇਆਬੀਨ ਪਾ ਲਿਓ। ਆਹ ਚਾਰੇ ਪੰਜੇ ਚੀਜ਼ਾਂ ਪਾ ਲਿਓ, ਮੁੱਕਦੀਆਂ ਨਹੀਂ, ਬਹੁਤ ਹੈ, ਕੋਈ ਲੋੜ ਨਹੀਂ ਹੈਗੀ ਸੂਰਜਮੁਖੀ ਦੇ ਫੁੱਲ ਜੇ ਵੋ ਹੈ ਨਾ, ਐਵੇਂ ਕੋਈ ਫਾਇਦਾ ਨਹੀਂ ਬਾਈ ਪੈਸਾ ਖਰਾਬ ਕਰੀਦਾ। ਆਪਾਂ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹਾਂ। ਇੱਦੋਂ ਪਹਿਲਾਂ ਬਾਈ ਇਹਨਾਂ ਨੂੰ ਆਪਾਂ ਤਿੰਨ ਚੀਜ਼ਾਂ ਹੀ ਪਾਉਂਦੇ ਸੀ, ਮੂੰਗੀ, ਕਣਕ, ਛੋਲੇ ਅਤੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਸੀ। ਅਤੇ ਹੁਣ ਇਸ ਟਾਈਮ ਇਹ ਇਕੱਲੀ ਕਣਕ 'ਤੇ ਚੱਲ ਰਹੇ ਆ ਬਾਈ, ਸਿੱਧੀ ਗੱਲ ਹੈ, ਠੀਕ ਆ, ਕੋਈ ਹਜੇ ਖੁਰਾਕ ਨਹੀਂ ਪਾ ਰਿਹਾ। ਹਾਂ, ਹੁਣ ਜਦੋਂ ਥੋੜ੍ਹੀ ਜਿਹੀ ਹੁਣ ਧੁੰਦਾਂ ਪੈਣ ਲੱਗ ਗਈਆਂ, ਠੰਡ ਪੈਣ ਲੱਗ ਗਈ, ਇਹ ਤੋਂ ਬਾਅਦ ਕੀ ਕਰਾਂਗੇ ਬਾਈ, ਇੱਕ ਤਾਂ ਆਪਾਂ ਨਾਲ ਸੋਇਆਬੀਨ, ਕਣਕ, ਛੋਲਿਆਂ ਦੀ ਦਾਲ ਅਤੇ ਇੱਕ ਮੋਠ, ਠੀਕ ਹੈ, ਅਤੇ ਬਾਜਰਾ ਬਣਾਵਾਂਗੇ ਥੋੜ੍ਹਾ ਜਿਹਾ ਬਾਈ ਆਪਾਂ, ਠੀਕ ਹੈ। ਬਾਜਰਾ ਜ਼ਰੂਰ ਪਾਇਓ ਬਾਈ, ਬਾਜਰਾ ਬਹੁਤ ਚੰਗਾ ਕਬੂਤਰਾਂ ਵਾਸਤੇ, ਠੀਕ ਹੈ। ਉਹਨੂੰ ਬਾਜਰੇ ਨੂੰ ਤੁਸੀਂ ਭੁੰਨ ਕੇ ਵੀ ਪਾ ਸਕਦੇ ਹੋ, ਪਹਿਲਾਂ ਵੀ ਦੱਸਿਆ ਹੋਇਆ ਮੈਂ, ਹੈ ਨਾ, ਅਤੇ ਅਗਾਂਹ ਅਗਲੀ ਵੀਡੀਓ 'ਚ ਵੀ ਦੱਸ ਦੂੰ ਵੀ ਬਾਜਰਾ ਕਿਵੇਂ ਬਣਦਾ, ਹੈ ਨਾ। ਉਹ ਬਣਾ ਕੇ ਪਾਇਓ ਬਾਈ, ਤੁਹਾਨੂੰ ਮੈਂ ਕਹਿਣਾ ਬਦਾਮਾਂ ਬਦੂਮਾਂ ਨੂੰ ਵੀ ਛੱਡੋ, ਕਿਸੇ ਖੁਰਾਕ ਦੀ ਲੋੜ ਨਹੀਂ, ਕਣਕ 'ਤੇ ਉਹ ਬਾਜਰਾ ਹੀ ਪਾਈ ਚੱਲਿਓ, ਚਾਹੇ ਹੋਰ ਖੁਰਾਕ ਵੀ ਨਾ ਕੋਈ ਨਾਲ ਪਾਇਓ, ਠੀਕ ਹੈ। ਕਬੂਤਰ ਤੁਹਾਡੇ ਥੱਲੋਂ ਐਨ ਟਮਾਟਰ ਵਾਂਗੂ ਲਾਲ ਹੋਣਗੇ, ਝੋਟਿਆਂ ਵਰਗੇ ਪਏ ਹੋਣਗੇ, ਠੀਕ ਹੈ। ਆਹ ਦੇਖ ਲਓ ਬੱਚੇ ਹੁਣ ਸੈੱਟ ਨੇ ਜਮਾਂ ਥੱਲੋਂ, ਠੀਕ ਆ। ਅੱਜ ਪਹਿਲੇ ਦਿਨ ਹੀ ਬਾਹਰ ਕੱਢੇ ਨੇ, ਜਾਲ ਨੈੱਟ ਦੁਬਾਰਾ ਲਾਤਾ ਆਪਾਂ, ਠੀਕ ਆ। ਸੋ ਐਵੇਂ ਭੇਡ ਚਾਲ 'ਚ ਨਾ ਪਿਆ ਕਰੋ ਬਈ, ਆਹ ਪਾ ਦਿਓ ਬਾਹ ਪਾ ਦਿਓ, ਕਿਉਂਕਿ ਬਈ ਜਿੰਨੀ ਕੁ ਆਪਣਾ ਉਹੀ ਗੱਲ ਆ, ਜੇਬ ਦੇਖੀ ਦੀ ਹੁੰਦੀ ਹੈ, ਜਿੰਨੇ ਕੁ ਜੋਗੇ ਹੈਗੇ ਉਨਾ ਕੁ ਕਰੋ, ਔਕਾਤ ਤੋਂ ਵੱਧ ਕੇ ਕਰਾਂਗੇ ਬਈ ਕੋਈ ਫਾਇਦਾ ਨਹੀਂ। ਸਾਰਿਆਂ ਨਾਲੋਂ ਵੱਡੀ ਗੱਲ ਆ ਬਰੀਡ, ਬਲੱਡ, ਆਪਣੇ ਕੋਲੇ ਚੰਗਾ ਬਲੱਡ ਹੋਵੇ, ਠੀਕ ਹੈ, ਉਹ ਸਭ ਕੁਛ ਹੀ ਕਰ ਜਾਂਦਾ। ਆਪਾਂ ਪਿਛਲੀ ਵਾਰ ਵੀ ਕੋਈ ਜ਼ਿਆਦਾ ਖੁਰਾਕ ਨਹੀਂ ਜਾਨਵਰਾਂ ਨੂੰ ਪਾਈ ਸੀ, ਵਾਹਿਗੁਰੂ ਦੀ ਕਿਰਪਾ ਨਾਲ ਫੇਰ ਵੀ ਆਪਣਾ ਵਾਹਿਗੁਰੂ ਨੇ ਹੱਥ ਫੜ ਲਿਆ ਸੀ। ਜਿੰਨੀਆਂ ਕੁ ਛੱਡੀਆਂ ਸੀਗੀਆਂ ਉਹਨਾਂ ਕੁ ਆਪਣਾ ਮੁੱਲ ਮੋੜਤਾ ਸੀ ਇਹਨਾਂ ਨੇ ਝੋਟਿਆਂ ਨੇ, ਠੀਕ ਆ। ਬਸ ਕਬੂਤਰ ਦੀ ਤੰਦਰੁਸਤੀ ਚਾਹੀਦੀ ਆ ਯਾਰ, ਠੀਕ ਆ। ਖੁਰਾਕ 'ਤੇ ਬਾਹਲੀ ਖੁਰਾਕ ਵੀ ਓਵਰਲੋਡ ਵੀ ਮਾਰਦੀ ਆ, ਹੈ ਨਾ। ਆਪਣੇ 'ਤੇ ਲਾ ਲਓ ਹੁਣ ਉਹੀ ਗੱਲ, ਆਪਾਂ ਇੱਕੋ ਦਿਨ 'ਚ ਹੀ ਜੇ ਕਹਿ ਦਈਏ ਵੀ ਮੈਂ ਪਾਈਆ ਘਿਓ ਪੀ ਜੂੰਗਾ, ਹੈ ਨਾ, ਵੀ ਉਹ ਮੇਰੇ ਸਰੀਰ ਨੂੰ ਲੱਗ ਜੂ, ਨਾ, ਠੀਕ ਆ, ਉਹ ਖਰਾਬ ਹੀ ਕਰੂਗਾ। ਖੁਰਾਕ ਪਾਓ ਪਰ ਬੱਤ ਦੀ ਪਾਓ, ਜਿਹੜੀ ਚੀਜ਼ ਦੀ ਲੋੜ ਹੈ। ਐਵੇਂ ਨਹੀਂ ਹੈਗਾ ਵੀ ਇਹ ਸੱਤ ਭਾਂਤਾਂ ਬਣਾ ਲਓ, ਇਹ ਪਾ ਦਿਓ, ਉਹ ਪਾ ਦਿਓ, ਹੈ ਨਾ। ਲੋਕ ਤਾਂ ਕਹਿੰਦੇ ਨੇ ਬਾਈ, ਮੂੰਹ 'ਚੋਂ ਤਾਂ ਮੈਂ ਵੀ ਬੋਲ ਦੂੰਗਾ, ਠੀਕ ਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਅੱਜ ਤੱਕ ਤੁਹਾਨੂੰ ਪਤਾ ਆਪਾਂ ਦੋ ਤਿੰਨ ਚੀਜ਼ਾਂ ਚਲਾਈਆਂ ਸੀ, ਆਪਣੀ ਰੀਸ ਨਾਲ ਬਹੁਤ ਬੰਦੇ ਕਰਨ ਲੱਗ ਗਏ, ਹੈ ਨਾ। ਚਲੋ ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਠੀਕ ਆ। ਇੰਟਰਵਿਊ ਆਪਾਂ ਸ਼ੁਰੂ ਕੀਤੇ ਸੀ, ਆਪਾਂ ਕੀਤੇ ਉਹਨਾਂ ਤੋਂ ਸ਼ੁਰੂ ਸੀ ਜਿਹੜੇ ਬੰਦੇ ਨੂੰ ਕੋਈ ਜਾਣਦਾ ਨਹੀਂ ਸੀ, ਠੀਕ ਹੈ। ਵਧੀਆ ਬੰਦੇ ਸੀ, ਜਾਨਵਰ ਵਧੀਆ ਉੱਡਦੇ ਸੀ ਜਿਨ੍ਹਾਂ ਦੇ, ਹੈ ਨਾ, ਜਿਨ੍ਹਾਂ ਦਾ ਕੋਈ ਨਾਂ ਨਹੀਂ ਸੀ, ਉੱਥੋਂ ਆਪਾਂ ਇੰਟਰਵਿਊਆਂ ਸ਼ੁਰੂ ਕੀਤੀਆਂ ਸੀ। ਦੂਜੀ ਗੱਲ, ਠੀਕ ਆ, ਜੋ ਵੀ ਆਪਾਂ ਦੱਸਣ ਲੱਗੇ ਸੀ ਸੱਚ ਦੱਸਣ ਲੱਗੇ ਸੀ, ਠੀਕ ਆ। ਆਹ ਕੁਛ ਕੁ ਗੱਲਾਂ ਤੋਂ ਬਹੁਤ ਤੋਂ ਪਰਦੇ ਚੱਕੇ ਨੇ ਆਪਾਂ, ਹੈ ਨਾ। ਅਤੇ ਅੱਗੇ ਪਾਣੀ ਵਾਲੀ ਵੀਡੀਓ ਵੀ ਆਊਗੀ, ਗੁੜ ਵਾਲੀ ਵੀ ਆਊਗੀ, ਹੈ ਨਾ। ਖੁਰਾਕ ਤੁਹਾਨੂੰ ਮੈਂ ਦੱਸ ਹੀ ਦਿੱਤੀ ਵੀ ਇੰਨੀ ਇੰਨੀ ਕੁ ਪਾ ਲਓ, ਬਾਹਲਾ ਕੁਛ ਪਾਉਣ ਦੀ ਲੋੜ ਨਹੀਂ, ਆਹ ਤਿੰਨ ਚਾਰ ਚੀਜ਼ਾਂ ਹੀ ਰਲਾ ਲਓ, ਮੁੱਕਦੀਆਂ ਨਹੀਂ, ਠੀਕ ਆ। ਜਾਨਵਰ ਤੁਹਾਡੇ ਹੱਟੇ ਕੱਟੇ ਰਹਿਣਗੇ, ਠੀਕ ਆ। ਕਣਕ ਪਾ ਲਓ, ਛੋਲਿਆਂ ਦੀ ਦਾਲ ਪਾ ਲਓ, ਠੀਕ ਆ। ਅਤੇ ਸੋਇਆਬੀਨ ਪਾ ਲਓ, ਠੀਕ ਹੈ, ਮੋਠ ਪਾ ਲਓ ਅਤੇ ਬਾਜਰਾ ਪਾ ਲਓ। ਤਾਰਾ ਮੀਰਾ ਥੋੜ੍ਹਾ ਜਿਹਾ ਪਾ ਲਿਓ, ਕਿਉਂਕਿ ਤਾਰਾ ਮੀਰਾ ਨਾਲ ਕਹਿੰਦੇ ਵੀ ਮਲੱਪ ਨਹੀਂ ਪੈਂਦੇ, ਠੀਕ ਆ। ਹੁਣ ਜਿੰਨੇ ਤੁਹਾਡੇ ਕੋਲੇ ਬੱਚੇ ਹੈਗੇ ਨੇ, ਸਾਰਿਆਂ ਦੀ ਡੀਵਰਮਿੰਗ ਕਰੋ ਹੁਣ, ਠੀਕ ਆ। ਪਹਿਲਾਂ ਡੀਵਰਮਿੰਗ ਕਰੋ। ਡੀਵਰਮਿੰਗ ਕਿਹਦੇ ਨਾਲ ਕਰਨੀ ਆ? ਈਜੀ ਪੈਟ ਨਾਲ ਕਰਨੀ ਹੈ, ਈਜੀ ਪੈਟ ਨਾਲ ਕਰ ਲਓ, ਡੋਂਟਰ ਪਲੱਸ ਨਾਲ ਕਰਨੀ ਆ ਉਹਦੇ ਨਾਲ ਕਰ ਲਓ, ਨੀਲ ਵਰਮ ਹੁੰਦੀ ਹੈ ਇੱਕ, ਠੀਕ ਆ, ਉਹਦੇ ਨਾਲ ਕਰਨੀ ਆ ਉਹਦੇ ਨਾਲ ਕਰ ਲਓ, ਠੀਕ ਆ। ਉਹ ਇੱਕ ਚੁਟਕੀ ਛੋਟੀ ਜਿਹੀ ਨਾ ਵੀਹ ਐਮ ਐਲ ਪਾਣੀ 'ਚ ਇੱਕ ਕਬੂਤਰ ਵਾਸਤੇ ਹੁੰਦੀ ਹੈ, ਠੀਕ ਹੈ, ਉਹ ਵੀ ਕਰ ਸਕਦੇ ਹੋ ਤੁਸੀਂ। ਈਜੀ ਪੈਟ ਦਾ ਇੱਕ ਲਿਕੁਇਡ ਆਉਂਦਾ, ਉਹਦੇ ਨਾਲ ਵੀ ਕਰ ਸਕਦੇ ਹੋ ਤੁਸੀਂ, ਹੈ ਨਾ। ਉਹ ਜਿਵੇਂ ਤੁਹਾਡਾ ਜੀਅ ਕਰਦਾ ਹੈ ਉਹਦੇ ਨਾਲ ਕਰ ਲਿਓ, ਠੀਕ ਹੈ। ਅਤੇ ਅਗਾਂਹ ਆਪਾਂ ਵੀਡੀਓ ਹੁਣ ਪਾਉਂਦੇ ਰਹਾਂਗੇ, ਤੁਹਾਨੂੰ ਦੱਸਦੇ ਰਹਾਂਗੇ ਸਾਰਾ ਕੁਛ, ਕਿਵੇਂ ਕੀ ਕਰਨਾ, ਕੀ ਗੱਲਬਾਤ ਹੈ, ਹੈ ਨਾ। ਆਪ ਆਪਣੇ ਬੱਚੇ ਨੇ ਕੁਛ ਕੁ ਦੇਖ ਲਓ ਬਸ, ਵਾਹਿਗੁਰੂ ਨਜ਼ਰ ਤੋਂ ਬਚਾਵੇ, ਠੀਕ ਹੈ, ਅਤੇ ਤੰਦਰੁਸਤ ਰੱਖੇ ਇਹਨਾਂ ਨੂੰ ਬਸ। ਕਿਉਂਕਿ ਇੱਦੋਂ ਪਹਿਲਾਂ ਤੁਸੀਂ ਦੇਖਿਆ ਹੀ ਸੀ ਬਈ ਆਪਣੇ ਬੱਚਿਆਂ ਦਾ ਕੀ ਹਾਲ ਸੀ, ਕਿਉਂਕਿ ਮੇਰੇ ਤੋਂ ਧਿਆਨ ਹੀ ਨਹੀਂ ਦਿੱਤਾ ਗਿਆ, ਇਸ ਕਰਕੇ ਆਪਣੇ ਕਈ ਵੱਡੇ ਕਬੂਤਰ ਵੀ ਮਰ ਗਏ, ਠੀਕ ਹੈ। ਬਾਕੀ ਕਈ ਕਹਿੰਦੇ ਨੇ ਵੀ ਯਾਰ ਕਿਹੜਾ ਬਲੱਡ ਆ, ਕਿਹੜਾ ਬਲੱਡ ਆ, ਮੈਂ ਤੁਹਾਨੂੰ ਸਾਰਾ ਦਿਖਾਊਂਗਾ ਵੀ ਆਪਣੇ ਕੋਲ ਕਿਹੜਾ ਕਿਹੜਾ ਬਲੱਡ ਬੈਠਾ, ਤੁਸੀਂ ਦੇਖ ਕੇ ਆਪ ਹੀ ਦੱਸਿਓ ਵੀ ਹਾਂ ਇਹ ਉਹ ਬਲੱਡ ਹੈ ਕਿ ਨਹੀਂ ਹੈਗਾ, ਹੈ ਨਾ। ਅਤੇ ਆਹ ਬੱਚਾ ਆਪਣਾ ਕਾਕੇ ਵਾਲਿਆਂ ਚੋਂ, ਠੀਕ ਆ, ਮਾਂ ਇਹਦੀ ਕਾਕੇ ਵਾਲੀ ਆ, ਠੀਕ ਆ, ਪਿਓ ਇਹਦਾ ਚਲੋ ਉਹਦਾ ਨਾਂ ਨਹੀਂ ਲੈ ਸਕਦੇ ਆਪਾਂ, ਠੀਕ ਆ। ਪੂਰਾ ਟੌਪ ਦਾ ਬਲੱਡ ਆ ਬਾਈ ਇਹ ਡੱਬੇ ਆਪਣੇ, ਠੀਕ ਆ। ਅਤੇ ਆਹ ਆਪਣਾ ਵੱਡੀ ਜਿਹੜੀ ਮੀਰਾਂ ਨੇ ਜਿੱਤੀ ਸੀ, ਠੀਕ ਆ, ਉਹਦੀ ਭੈਣ ਅਤੇ ਕਬੂਤਰ ਆਪਾਂ ਆਪਣੇ ਮਿੱਤਰ ਪਿਆਰੇ ਤੋਂ ਲਿਆਂਦਾ, ਗੇਲਿਆਂ ਤੋਂ, ਨਰੈਣ ਦਾ ਕਾਲ ਸਿਰਾ, ਹੈ ਨਾ, ਪੱਪੂ ਜੰਟੇ ਵਾਲਿਆਂ ਚੋਂ, ਉਹਦਾ ਬੱਚਾ ਇਹ, ਠੀਕ ਆ। ਬਾਕੀ ਆਹ ਸਾਰਾ ਲੁੰਗ ਲਾਣਾ ਆਪਣਾ, ਆਹ ਪੁੰਨੂ ਵਾਲੇ ਕਾਲ ਸਿਰੇ, ਆਹ ਦੋਵੇਂ ਭਾਈ, ਆਹ ਦੋ ਆਹ ਬੈਠੇ ਆ ਭਾਈ, ਠੀਕ ਆ। ਇੱਕ ਇੱਧਰ ਬੈਠਾ ਹੋਊਗਾ, ਇੱਕ ਆਹ ਬੈਠਾ, ਤਿੰਨ, ਅਤੇ ਇੱਕ ਥੱਲੇ ਬੈਠਾ ਹੋਊਗਾ, ਉਹ ਬੈਠਾ ਇੱਕ, ਚਾਰ, ਠੀਕ ਆ। ਇਹ ਉਹੀ ਬੱਚੇ ਨੇ ਬਾਈ। ਆਹ ਬੱਚਾ ਉਹੀ ਆ ਜਿਹੜਾ ਚਾਰ ਦਿਨ ਬਾਹਰ ਰਹਿ ਕੇ ਵੀ ਬਾਰਡਰ ਵਾਸੀ ਟੈਂਕੀ ਤੋਂ ਸਿੱਧਾ ਘਰੇ ਆ ਕੇ ਜਿੱਥੋਂ ਉੱਡਿਆ ਸੀ ਉੱਥੇ ਆ ਕੇ ਬੈਠਾ। ਇੱਕ ਭਰਾ ਇਹਦਾ ਬਾਰਡਰ ਵਾਸੀ ਟੈਂਕੀ ਦੀ ਗਿੱਝ ਗਿਆ। ਆਪਣੇ ਕਬੂਤਰਾਂ ਦੀ ਇੱਕ ਇਹ ਸਿਫਤ ਹੈ ਬਾਈ, ਠੀਕ ਆ, ਆਪਣਾ ਕਬੂਤਰ ਕਿਸੇ ਦੇ ਜਾ ਕੇ ਢਾਂਗੀ ਨਹੀਂ ਚੜ੍ਹਦਾ, ਜਾਂ ਤਾਂ ਗੋਲੇ ਹੀ ਪਊਗਾ, ਠੀਕ ਆ, ਜਾਂ ਘਰੇ ਆਊਗਾ। ਅਤੇ ਇੱਕ ਗੱਲ ਹੋਰ ਸੋ ਸਮਝਣ ਵਾਲੀ, ਉਹ ਬਲੱਡ ਤੁਹਾਡਾ ਟੌਪ ਦਾ ਜਿਹੜੇ ਕਬੂਤਰ ਤੁਹਾਡੇ ਟੁੱਟ ਕੇ ਉੱਡਣਗੇ, ਠੀਕ ਆ। ਜਿਹੜੇ ਜੁੱਟ ਬਣਾ ਕੇ ਉੱਡਣਗੇ ਕਬੂਤਰ, ਉਹ ਬਾਹਰ ਜਾ ਕੇ ਕਾਮਯਾਬ ਨਹੀਂ ਹੁੰਦੇ, ਮਗਰ ਲਾ ਕੇ ਬਹਿ ਵੀ ਜਾਂਦੇ ਆ, ਭੱਜ ਵੀ ਜਾਂਦੇ ਨੇ। ਆਪਣੇ ਕਬੂਤਰ ਤੁਹਾਨੂੰ ਮੈਂ ਜਦੋਂ ਉਡਾਈਆਂ ਦਾ ਟਾਈਮ ਆ ਗਿਆ ਆਪਣਾ, ਹੈ ਨਾ, ਮਾਰਚ 'ਚ, ਉਦੋਂ ਤੁਹਾਨੂੰ ਕੱਢ ਕੇ ਦਿਖਾਊਂਗਾ। ਅਤੇ ਆਪਣੇ ਸਾਰੇ ਕਬੂਤਰ ਇੱਕ ਦੂਜੇ ਤੋਂ ਟੁੱਟਵੇਂ ਉੱਡਣਗੇ, ਕੋਈ ਇੱਧਰ ਦੀ ਆਉਂਦਾ, ਕੋਈ ਇੱਧਰ ਦੀ ਆਉਂਦਾ, ਹੈ ਨਾ। ਜਿਹੜਾ ਕਬੂਤਰ ਜੁੱਟ 'ਚ ਉੱਡੂਗਾ ਬਾਈ, ਮਗਰ ਲਾ ਕੇ ਉੱਡੂਗਾ, ਉਹ ਕਬੂਤਰ ਕਦੇ ਕਾਮਯਾਬ ਨਹੀਂ ਹੁੰਦਾ, ਇਹ ਮੇਰੀ ਗੱਲ ਯਾਦ ਰੱਖਿਓ, ਠੀਕ ਹੈ। ਕਿਉਂਕਿ ਉਹ ਕਬੂਤਰ ਜੁੱਟ ਦਾ ਜੁੱਟ ਜਾਂਦਾ ਭੱਜਦਾ, ਠੀਕ ਆ, ਬਾਹਰ ਜਾ ਕੇ ਵੀ ਉਹ ਜੁੱਟ ਬਣਾ ਕੇ ਉੱਡਦਾ। ਗਾਂਹ ਕਬੂਤਰ ਪਤਾ ਨਹੀਂ ਕਿਹੋ ਜਿਹਾ ਹੁੰਦਾ, ਜਾਂ ਤਾਂ ਉਹ ਪਿੰਡੀ ਛਡਾ ਦਿੰਦਾ, ਠੀਕ ਆ, ਜਾਂ ਆਪ ਬਹਿ ਜਾਂਦਾ, ਮਗਰੀ ਲਾ ਕੇ ਕਬੂਤਰ ਬਹਿ ਜਾਂਦਾ, ਉਹਦਾ ਕੋਈ ਫਾਇਦਾ ਨਹੀਂ। ਬਲੱਡ ਚੰਗਾ ਬਣਾਓ ਆਪਦੇ ਕੋਲੇ, ਟੌਪ ਦਾ ਬਲੱਡ ਬਣਾਓ। ਹੁਣ ਮੈਨੂੰ ਇੱਕ ਬਾਈ ਦੇ ਫੋਨ ਆਇਆ, ਕਹਿੰਦਾ ਬਾਈ ਜੋੜੀ ਲੈਣੀ ਆ, ਠੀਕ ਆ। ਮੈਂ ਕਿਹਾ ਕੋਈ ਨਾ ਬਾਈ ਕਰ ਦਾਂਗੇ ਸੇਲ। ਕਹਿੰਦਾ ਕੀ ਰੇਟ ਆ? ਮੈਂ ਕਿਹਾ ਬਾਈ ਦਸ ਹਜ਼ਾਰ।
ਕਹਿੰਦਾ ਬਾਈ ਰੇਟ ਬਾਹਲਾ। ਮੈਂ ਕਿਹਾ ਬਾਈ ਲੋਕ ਪੰਜਾਹ ਪੰਜਾਹ ਹਜ਼ਾਰ ਦੇ, ਪੱਚੀ ਪੱਚੀ ਹਜ਼ਾਰ ਦੇ ਵੇਚੀ ਜਾਂਦੇ ਨੇ, ਠੀਕ ਹੈ। ਅਤੇ ਮੈਂ ਤਾਂ ਦਸ ਸਾਲ ਹੋ ਗਏ ਮੈਨੂੰ ਆਪਦਾ ਆਹ ਬਲੱਡ ਬਣਾਉਂਦੇ ਨੂੰ, ਮੈਨੂੰ ਪਤਾ ਵੀ ਹੈ ਮੇਰਾ ਬਲੱਡ ਕਿਵੇਂ ਉੱਡਦਾ ਹੈ ਨਾ, ਮੈਂ ਗਰੰਟੀ ਵੀ ਦਿੰਦਾ, ਠੀਕ ਆ। ਵੀ ਆਪਣੇ ਕੋਲ ਜੋੜੀ ਵਾਪਸ ਛੱਡ ਜਿਓ ਯਾਰ ਜੇ ਨਾ ਬੱਚੇ ਉੱਡੇ ਤਾਂ, ਹੈ ਨਾ। ਅਤੇ ਉਹੀ ਗੱਲ ਤੁਸੀਂ ਸਸਤੇ ਲੈ ਲਓਗੇ, ਉਹੀ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਵਾਲੀਆਂ ਜੋੜੀਆਂ, ਮੁੜ ਕੇ ਜਾ ਕੇ ਉਹਦੇ ਗਾਹਾਂ ਪਹਿਲਾਂ ਸਾਲ ਲਾਉਂਗੇ, ਉਹਦੇ ਚਾਰ ਬੱਚੇ ਕਢਾਉਂਗੇ, ਉਹਨਾਂ 'ਚ ਕੋਈ ਉੱਡੇ ਨਾ ਉੱਡੇ, ਜੇ ਵੋ ਹੈ ਨਾ, ਸੌ ਕੁਛ ਕਰੋਗੇ। ਇਹ ਫਰਕ ਹੁੰਦਾ ਬਾਈ। ਮੈਂ ਬਹੁਤ ਦਿੱਤੇ ਨੇ ਬਾਈ, ਮੈਂ ਖੁਦ ਕਹਿਣਾ ਮੈਂ ਇੰਨੇ ਸਸਤੇ ਲੋਕਾਂ ਨੂੰ ਦਿੱਤੇ ਨੇ ਨਾ ਕਬੂਤਰ, ਤੁਸੀਂ ਯਕੀਨ ਨਹੀਂ ਮੰਨਣਾ। ਜੇ ਕੋਈ ਮੈਨੂੰ ਭਰਾ ਕਹਿੰਦਾ ਸੀ ਬਾਈ ਮੈਂ ਘਰੋਂ ਗਰੀਬ ਆ, ਮੈਂ ਜੇ ਆ ਉਹ ਆ ਹੈ ਨਾ, ਮੈਂ ਤਾਂ ਇੰਨੇ ਕੁ ਦੇ ਸਕਦਾ, ਮੈਂ ਉਹਨੇ 'ਚ ਵੀ ਫੜਾ ਆਉਂਦਾ ਸੀ ਯਾਰ ਜਾਨਵਰ। ਪਰ ਹੁਣ ਨਹੀਂ ਬਾਈ, ਆਪਾਂ ਜੋੜੀ ਦੇਵਾਂਗੇ ਤਾਂ ਦਸ ਹਜ਼ਾਰ ਦੀ ਦੇਵਾਂਗੇ ਹੈ ਨਾ, ਬੱਚਾ ਦੇਵਾਂਗੇ, ਠੀਕ ਆ, ਤਾਂ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਆਪਾਂ ਬੱਚਾ ਨਹੀਂ ਦਿੰਦੇ। ਹਾਂ, ਗਾਰੰਟੀ ਹੋਊਗੀ ਉੱਡਣ ਦੀ, ਠੀਕ ਆ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ। ਹੁਣ ਦੇਖਦੇ ਹਾਂ, ਵਾਹਿਗੁਰੂ ਸੁੱਖ ਰੱਖੇ, ਡੇਲੀ ਦੀ ਡੇਲੀ ਬਲੌਗ ਟੈਪ ਆਪਣੀਆਂ ਵੀਡੀਓ ਆਉਂਦੀਆਂ ਹੀ ਰਿਹਾ ਕਰਨਗੀਆਂ, ਠੀਕ ਆ। ਆਪਾਂ ਟੋਟਲੀ ਸਾਰਾ ਕੁਝ ਦਿਖਾਵਾਂਗੇ ਵੀ ਕਿਵੇਂ ਕਬੂਤਰ ਸਾਂਭਦੇ ਹਾਂ ਆਪਾਂ, ਜਾਂ ਕੋਈ ਬਿਮਾਰ ਹੋ ਜਾਂਦਾ ਕੀ ਦੇਣਾ ਚਾਹੀਦਾ ਕੀ ਨਹੀਂ। ਆਹ ਆਪਣੇ ਕਬੂਤਰ ਨੇ ਬਾਈ ਮੋਟੂ, ਠੀਕ ਹੈ। ਇਹ ਅੱਖ 'ਚ ਨਾ ਤੀਰ ਪਾਉਣ ਲੱਗ ਗਿਆ ਹੁਣ ਬਾਈ। ਇਹ ਆਪਣੇ ਮੋਟੂ ਕਬੂਤਰ ਆਏ ਸੀਗੇ ਫੌਜੀ ਝੜੀ ਵਾਲੇ ਬਾਪੂ ਦੇ, ਠੀਕ ਹੈ। ਬੜਾ ਚੰਗਾ ਬੰਦਾ ਉਹ, ਮੈਂ ਗਿਆ ਸੀ ਉਹਦੇ ਕੋਲੇ, ਠੀਕ ਹੈ। ਬਸ ਪੁੱਤ, ਆਹ ਦੇਖੋ ਅੱਖ 'ਚ ਟੀਰ ਪਾਉਣ ਲੱਗ ਗਿਆ, ਦੋਵੇਂ ਅੱਖਾਂ 'ਚ ਟੀਰ ਪਾਊਗਾ ਇਹ, ਠੀਕ ਆ। ਬਾਬਾ ਸੁੱਖ ਰੱਖੇ ਬਸ, ਇਹਨਾਂ ਦੀ ਤੰਦਰੁਸਤੀ ਰੱਖੇ। ਅਤੇ ਛੱਬੀ 'ਚ ਪਾਉਣੇ ਆ ਗਿੱਧਾ ਫਿਰ, ਠੀਕ ਆ। ਅਤੇ ਆਹ ਆਪਣਾ ਸ਼ਾਹ ਅੱਖਾਂ ਮੋਗੇ ਵਾਲਾ ਡੱਕਿਆਂ ਵਾਲਾ, ਇਹਦੇ ਪਹਿਲਾਂ ਥੱਲੇ ਨਾ ਜਿਹੜੀ ਆਪਣੀ ਆਹ ਜਵਾੜੀ ਹੁੰਦੀ ਆ ਥੱਲੜੀ, ਇਹਦੇ ਥੱਲੇ ਨਾ ਦੋਵੇਂ ਪਾਸੇ ਕਾਲੇ ਛਿੱਟ ਸੀ ਅਤੇ ਧੌਣ 'ਤੇ ਵਿਚਾਲੇ ਜਮਾਂ, ਆਹ ਦੇਖੋ ਵਿਚਾਲੇ ਡੱਬ ਸੀ ਇਹਦੇ, ਹੁਣ ਝਾੜ ਕੇ ਚਿੱਟਾ ਹੋ ਗਿਆ ਇਹ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ। ਆਹ ਆਪਣੇ ਪੱਲੇ ਵਾਲੇ ਦੇਖੋ, ਖੜਨੀ ਦੇਖੋ, ਆਹ ਖੜੇ ਕਬੂਤਰ ਦਾ ਹੀ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਪਾਣੀ 'ਚ ਹੈ ਜਾਨਵਰ, ਠੀਕ ਆ। ਬਾਕੀ ਤੁਸੀਂ ਦੇਖ ਹੀ ਲਈਆਂ ਖੜਤਾ ਫੜਤਾ, ਅਤੇ ਗਾਂਹ ਦੀ ਗਾਂਹ ਹੁਣ ਵੀਡੀਓ ਪਾਇਆ ਕਰਾਂਗੇ। ਬਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਸਪੋਰਟ ਕਰੋ ਆਪਦੇ ਭਰਾ ਨੂੰ ਪਹਿਲਾਂ ਵਾਂਗੂ, ਹੈ ਨਾ, ਕਿਉਂਕਿ ਤੁਹਾਡੇ ਭਰਾਵਾਂ ਨਾਲ ਹੀ ਆ। ਕੋਈ ਆਪਣੇ ਚੈਨਲ 'ਤੇ ਅੱਜ ਤੱਕ ਨਾ ਆਪਾਂ ਝੂਠ ਬੋਲਿਆ ਨਾ ਬੋਲੀਏ, ਜੋ ਕੁਛ ਹੁੰਦਾ ਸੱਚ ਸਿੱਧਾ ਜਮਾਂ ਸਪਸ਼ਟ ਦੱਸਾਂਗੇ ਬਈ, ਲੋਕਾਂ ਵਾਂਗੂ ਨਹੀਂ ਕਰਦੇ। ਜੇ ਉਹੀ ਗੱਲ ਲੋਕਾਂ ਦਾ ਢਮਟਮਾ ਫੜਨਾ ਹੁੰਦਾ ਹੁਣ ਨੂੰ ਤਾਂ ਬਈ ਮੈਂ ਵੀ ਬਹੁਤ ਚੱਲ ਜਾਂਦਾ, ਹੈ ਨਾ। ਪਰ ਉਹੀ ਗੱਲ ਆਪਣੇ ਤੋਂ ਉਹ ਕੰਮ ਹੁੰਦੇ ਨਹੀਂ, ਆਪਾਂ ਤਾਂ ਸਿੱਧੀਆਂ ਗੱਲਾਂ ਵਾਲੇ ਹਾਂ, ਠੀਕ ਆ, ਆਪਣੇ ਤੋਂ ਝੂਠ ਜ਼ਬਾਨ ਵੱਜਦੀ ਨਹੀਂ। ਸੋ ਲਵ you ਆ ਸਾਰੇ ਭਰਾਵਾਂ ਨੂੰ, ਧੰਨਵਾਦ, ਜਿਉਂਦੇ ਵਸਦੇ ਰਹੋ।